ਦੋਸਤੋ, ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਆਪਣੇ ਪੇਜ ਨੂੰ ਕਰ ਲਓ ਫੋਲੋ। ਬਾਈ ਕੋਲੇ ਦੋ ਨਗ ਆ, ਦੋਨੇ ਨਗ ਸੂਏ ਸਵਾਏ। ਆਹ ਦੋਸਤੋ ਆ ਗਈ 14 ਲੀਟਰ ਦੁੱਧ ਤੇ ਮਗਰ ਇਹਦੇ ਆ ਗਈ ਵੱਛੀ। 1.5 ਤੋਂ 2 ਮਹੀਨਿਆਂ ਦਾ ਸੂਆ ਬਾਈ ਦਾ ਮਾਲਕਾਂ ਨੇ ਦੱਸਿਆ। ਬਾਕੀ ਵੱਛੀ ਤੋਂ ਤੁਸੀਂ ਆਈਡੀਆ ਲਾ ਸਕਦੇ ਹੋ। ਚਾਰ ਹੀ ਥਣ ਤੇ ਕੋਈ ਫੋਰਸ਼ਾ ਨਹੀਂ, ਸੋਹਣਾ ਥਣ, ਗੁਲਾਬੀ ਥਣ, ਫਿਟਿੰਗ ਵਾਲਾ ਹਵਾਨਾ, ਪੂਰਾ ਸੋਹਣਾ ਹਵਾਨਾ ਦੋਸਤੋ, ਫਿੱਟ ਫਿੱਟ ਘੱਟ ਵਾਲਾ ਹਵਾਨਾ। ਤੇ ਫੇਸ ਕੁਆਲਿਟੀ ਵੀ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਬਾਈਆਂ ਦਾ ਲਾਲ ਡੱਬੀ ਹੈ, ਭਾਵੇਂ ਐਰਸ਼ਾਇਰ ਮੰਨ ਲਿਓ, ਭਾਵੇਂ ਮੰਨ ਲਿਓ HF, face quality ਤੁਹਾਨੂੰ ਇਹਦੀ ਸੋਹਣੀ ਦਿਖਦੀ ਹੋਣੀ ਆ। ਆਹ ਮਗਰ ਆ ਗਈ ਵੱਛੀ, ਇਹ ਤੋਂ ਸੂਈ ਦਾ ਤੁਹਾਨੂੰ ਆਈਡੀਆ ਲੱਗ ਜੂਗਾ। ਵੱਛੀ ਦੇ ਵੀ ਚਾਰ ਹੀ ਥਣਾਂ ਤੇ ਕੋਈ ਫੋਰਸ਼ਾ ਨਹੀਂ। ਬਾਈ ਕਹਿੰਦਾ 14 ਲੀਟਰ ਦੁੱਧ ਚਵਾ ਕੇ ਦੇ ਦਾਂਗੇ, ਨਾਲ ਦੇ ਦਾਂਗੇ ਵੱਛੀ, ਸਿਰਫ ਤੇ ਸਿਰਫ 42,000 ਦੀ। ਬਾਕੀ ਮਾਣ ਤਾਣ ਤੁਹਾਡਾ ਕਰ ਦਾਂਗੇ, ਸੌਦਾ ਤੁਸੀਂ ਲਾਉਣਾ। ਇੱਧਰਲੇ ਪਾਸੇ ਜਿਹੜੀ ਆ ਗਈ ਦੋਸਤੋ ਕ੍ਰੋਸ ਅੰਗ ਚ ਮੱਝ ਵਰਗਾ ਦੁੱਧ, ਫਿਟਿੰਗ ਵਾਲਾ ਇਹਦਾ ਹਵਾਨਾ ਆ ਗਿਆ ਦੋਸਤੋ। ਦੁੱਧ ਤੁਸੀਂ ਦੋ ਡੰਗ ਤਿੰਨ ਡੰਗ ਵੈਸੇ ਕਿਸੇ ਵੀ ਵੈੜ ਦਾ ਚੋ ਸਕਦੇ ਹੋ। ਗੱਲ ਇਹ ਆ ਗਈ ਧਾਰਾਂ ਤੇ ਦੋਸਤੋ, ਤਾਜੀ ਸੂਈ ਆ, ਕੱਲ ਦੀ ਸੂਈ ਆ, ਜੇਰ ਦੀ ਕੰਪਲੀਟ ਆ, ਮਗਰ ਆ ਗਿਆ ਵੱਛਾ। ਸਿੰਗ ਜ਼ਰੂਰ ਹੈਗੇ ਪਰ ਸਿੰਗਾਂ ਦੀ ਬਾਈ ਦਾ ਵੀ ਕੋਈ ਦਿੱਕਤ ਨਹੀਂ। 10 ਕੁ ਲੀਟਰ ਦੁੱਧ ਪਿਆ ਦੂਗੀ, ਇੰਨੀ ਕੁ ਇਹਦੀ ਰਿਪੋਰਟ ਆ। ਥਣ ਇਹਦਾ ਵੀ ਹੈਗਾ ਸੋਹਣਾ ਦੋਸਤੋ, ਕੱਲਾ ਕੱਲਾ ਥਣ ਲੱਗਿਆ ਹੋਇਆ। ਇਹ ਸੱਜਰ ਬਾਈ ਨੇ ਸਿਰਫ ਤੇ ਸਿਰਫ 17,000 ਦੀ ਸੱਜਰ ਬਾਈ ਨੇ ਦੇ ਦੇਣੀ ਹੈ। ਬਾਕੀ ਨੰਬਰ ਥੱਲੇ ਸਕਰੀਨ ਤੇ, ਬਾਈ ਨਾਲ ਸੰਪਰਕ ਕਰ ਲਿਓ। ਪੂਰੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।